ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਆ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲੈ ਜੋ ਸਵੇਰ ਸਵੇਰ ਦਾ ਟਾਈਮ ਸੀ ਸਾਢੇ ਸੱਤ ਦਾ, ਹਨਾ। ਆਂਟੀ ਆ ਗਏ ਸੀ ਕੱਪੜੇ ਵਾਸ਼ ਕਰਨ ਵਾਸਤੇ ਤੇ ਮੰਮੀ ਵੀ ਰੈਡੀ ਹੋ ਰਹੇ ਸੀ ਦਫ਼ਤਰ ਜਾਣ ਵਾਸਤੇ, ਹਨਾ। ਤੇ ਅੱਜ ਮੇਰੇ ਬੇਟੇ ਦਾ ਪੇਪਰ ਨਹੀਂ ਸੀ, ਅੱਜ ਸੀ ਵੱਡੇ ਦਾ, ਮੇਰੀ ਜੇਠ ਦੇ ਬੇਟੇ ਦਾ, ਹਨਾ, ਯਸ਼ੂ ਦਾ ਪੇਪਰ ਸੀਗਾ। ਉਹ ਚਲਾ ਗਿਆ ਸੀ ਆਪਣੀ ਮੰਮਾ ਨਾਲ, ਸੁਬਾਹ ਸੁਬਾਹ ਹੀ ਨਿਕਲ ਗਿਆ ਸੀ, ਕਿਉਂਕਿ ਹੁਣ ਟਾਈਮ ਵੀ ਅਰਲੀ ਹੋ ਗਈ ਹੈਗੀ ਆ ਬੱਚਿਆਂ ਦੀ, ਹਨਾ। ਤੇ ਇਹਨਾਂ ਦੀ ਵੈਨ ਅੱਧਾ ਘੰਟਾ ਤਕਰੀਬਨ ਪਹਿਲਾਂ ਹੀ ਆ ਜਾਂਦੀ ਹੈਗੀ ਆ, ਪੌਣੇ ਅੱਠ ਇਹ ਚਲੇ ਜਾਂਦੀ ਹੈਗੀ ਆ। ਇਹਨਾਂ ਦੀ ਵੈਨ ਪੌਣੇ ਅੱਠ ਗਲੀ ਦੇ ਵਿੱਚ ਆ ਜਾਂਦੀ ਹੈਗੀ ਹੈ ਤੇ ਪੌਣੇ ਅੱਠ ਤੱਕ ਇਹਨਾਂ ਨੂੰ ਤਿਆਰ ਹੋਣਾ ਹੀ ਪੈਂਦਾ ਹੈਗਾ, ਹਨਾ। ਤੇ ਇੱਥੇ ਅੱਜ ਮੈਂ ਕਰਾਉਣਾ ਸੀਗਾ ਆਂਟੀ ਤੋਂ ਇੱਕ ਐਕਸਟਰਾ ਕੰਮ। ਮੈਂ ਉਹ ਤੋਂ ਕਣਕ ਛੰਡਾਉਣੀ ਸੀ, ਪੀਣ ਬਣਵਾਉਣਾ ਸੀਗਾ, ਕਿਉਂਕਿ ਆਟਾ ਸਾਡਾ ਮੁੱਕਣ ਵਾਲਾ ਸੀ ਤੇ ਹਮੇਸ਼ਾ ਅਸੀਂ ਆਂਟੀ ਤੋਂ ਹੀ ਪੀਣ ਬਣਵਾਉਂਦੇ ਹੈਗੇ, ਹਨਾ। ਤੇ ਮੈਨੂੰ ਉਸ ਦਿਨ ਆਂਟੀ ਦੀ ਹੈਲਪ ਕਰਨੀ ਪੈਂਦੀ ਹੈ ਜਿੱਦਣ ਅਸੀਂ ਕਣਕ ਛਡਾਉਂਦੇ ਹੈਗੇ। ਅਸੀਂ ਇਹਨੂੰ ਕਹਿੰਦੇ ਹੈਗੇ ਆ ਪੀਣ ਬਣਾਉਣਾ। ਵੀ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਣਕ ਛੱਟਣ ਨੂੰ, ਹਨਾ, ਵੀ ਕੀ ਕਹਿੰਦੇ ਹੈਗੇ ਆ। ਵੈਸੇ ਤਾਂ ਜੇ ਪੀਣ ਦਾ ਸ਼ਬਦ ਦੇਖੀਏ ਤਾਂ ਚੱਕੀ ਪੀਹਣਾ ਹੁੰਦਾ ਹੈ, ਹਨਾ। ਵੀ ਮੈਂ ਕਈ ਵਾਰ ਸੋਚੂੰਗੀ ਵੀ ਇਹ ਗੱਲ ਨਹੀਂ ਬਣਦੀ ਹੈਗੀ, ਹਨਾ। ਤੇ ਪਰ ਵੈਸੇ ਪੀੜ੍ਹੀ ਦਰ ਪੀੜ੍ਹੀ ਇਹ ਤੁਰਿਆ ਆਉਂਦਾ ਸ਼ਬਦ ਪੀਣ ਬਣਾਉਣਾ, ਹਨਾ। ਤੇ ਊਂ ਤਾਂ ਕਣਕ ਛੱਟਣਾ ਹੀ ਹੁੰਦਾ ਹੈਗਾ, ਛੰਡਣੀ ਜਾਂ ਛੱਟਣੀ, ਹਨਾ, ਆਪਦੀ ਆਪਦੀ ਭਾਸ਼ਾ ਦੇ ਹਿਸਾਬ ਨਾਲ। ਤੇ ਇਹ ਕੰਮ ਆਪਾਂ ਆਂਟੀ ਤੋਂ ਕਰਵਾਉਂਦੇ ਹੈਗੇ ਆ। ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਜਦੋਂ ਮੇਰੀ ਮੈਰਿਜ ਹੋਈ ਸੀ, ਮੈਂ ਦੇਖਦੀ ਹੁੰਦੀ ਸੀ ਮੰਮੀ ਵਾਸ਼ ਕਰਦੇ ਹੁੰਦੇ ਸੀ ਕਣਕ, ਹਮੇਸ਼ਾ ਧੋਤੀ ਹੁੰਦੀ ਸੀ ਸਾਡੀ। ਤੇ ਕੋਠੇ ਤੇ ਸਾਡੀ ਜਗ੍ਹਾ ਥੋੜ੍ਹੀ ਹੈ ਤੇ ਕੋਠੇ ਤੇ ਸੁੱਕਣੀ ਪਾਉਣੀ ਪੈਂਦੀ ਹੈ, ਵੀ ਵਿਹੜਾ ਤਾਂ ਐਡਾ ਹੈ ਨਹੀਂ ਗਾ, ਹਨਾ। ਤੋਂ ਮਹੀਨੇ ਦੇ ਹਿਸਾਬ ਨਾਲ ਹੀ ਮਤਲਬ ਧੋ ਦਿੱਤੀ ਜਾਂਦੀ ਸੀ, ਕਈ ਵਾਰੀ ਵੀ ਡੇਢ ਮਹੀਨੇ ਦੇ ਹਿਸਾਬ ਨਾਲ ਜਿੰਨੀ ਵੀ ਉਹਨਾਂ ਤੋਂ ਵਾਸ਼ ਹੁੰਦੀ ਸੀ ਤੇ ਕੋਠੇ ਤੇ ਪਾਏ ਆਉਂਦੇ ਹੁੰਦੇ ਸੀਗੇ। ਤੇ ਹੁਣ ਉਦੋਂ ਮੇਰੇ ਹਸਬੈਂਡ ਪਾਏ ਆਉਂਦੇ ਹੁੰਦੇ ਸੀ ਬਾਲਟੀਆਂ ਚੁੱਕ ਕੇ, ਕਿਉਂਕਿ ਲੇਡੀਜ਼ ਨੂੰ ਗਿੱਲੀ ਕਣਕ, ਹਨਾ, ਬਾਲਟੀਆਂ ਨਾਲ ਚੱਕਣੀ ਕਿੰਨੀ ਔਖੀ ਹੁੰਦੀ ਹੈ। ਹੁਣ ਇਹ ਬਿਮਾਰ ਹੈ ਤੇ ਇਹਨਾਂ ਤੋਂ ਵੀ ਨਹੀਂ ਚੱਕੀ ਜਾਂਦੀ, ਤੇ ਮੇਰੇ ਜੇਠ ਦੀ ਪੋਸਟਿੰਗ ਬਾਹਰ ਹੈ, ਹੋਰ ਸ਼ਹਿਰ 'ਚ ਹੈ, ਤੇ ਉਹ ਵੀ ਕਾਫੀ ਦਿਨਾਂ ਤੋਂ ਆਉਂਦੇ ਆ, ਤੇ ਇਸ ਕਰਕੇ ਦਿੱਕਤ ਹੁੰਦੀ ਹੈ। ਤੇ ਬਾਕੀ ਮੰਮੀ ਦੀ ਨਾ ਇੱਕ ਵਾਰੀ ਲੋਕਡਾਊਨ ਟਾਈਮ ਬਾਂਹ ਟੁੱਟ ਗਈ ਸੀਗੀ, ਹੈ ਨਾ, ਵੀ ਗੁੱਟ ਜਿਹਾ ਟੁੱਟ ਗਿਆ ਸੀ। ਤੇ ਇਦੋਂ ਬਾਅਦ ਅਸੀਂ ਆ ਜਿਹੜੀ ਵਾਸ਼ ਨਹੀਂ ਕਰਦੇ ਕਣਕ, ਆਂਟੀ ਤੋਂ ਹੀ ਛੰਡਾ ਲੈਂਦੇ ਹੈਗੇ ਆ, ਹਨਾ, ਪੀਣ ਕਰਵਾ ਲੈਂਦੇ ਹੈਗੇ ਆ। ਤੇ ਇੱਥੇ ਮੈਂ ਆਂਟੀ ਨੂੰ ਪੁੱਛਦੀ ਸੀਗੀ ਵੀ ਆਂਟੀ, ਤੈਨੂੰ ਮੈਂ ਈਜੀ ਦਿੱਤੀ ਸੀਗੀ ਕੱਲ੍ਹ, ਤੇ ਉਹਨੇ ਖੋਲ੍ਹੀ ਹੋਈ ਨਹੀਂ ਗੀ, ਹਨਾ, ਨਵੀਂ ਦਿੱਤੀ ਸੀਗੀ ਮੈਂ, ਕਿਉਂਕਿ ਪੁਰਾਣੀ ਹੈ ਜਿਹੜੀ ਖਤਮ ਹੋ ਚੁੱਕੀ ਸੀਗੀ। ਤੇ ਆਪਾਂ ਇੱਥੇ ਕੁਛ ਕੁ ਕੱਪੜੇ ਜਿਵੇਂ ਈਜੀ 'ਚ ਧੋਨੇ ਹੈਗੇ ਆ, ਹਨਾ, ਜਿਵੇਂ ਵੂਲਨ ਦੇ ਹੁੰਦੇ ਹੈਗੇ ਆ ਜਾਂ ਨਵੀਆਂ ਕੋਟੀਆਂ, ਸ਼ੋਲ, ਉਹ ਹੁੰਦੇ ਹੈਗੇ ਈਜੀ ਨਾਲ ਧੋਣ ਵਾਲੇ, ਤੇ ਬਾਕੀ ਤਾਂ। ਤੇ ਇੱਥੇ ਮੰਮੀ ਸਵੇਰੇ ਸਵੇਰੇ ਮੇਰੇ ਨਾਲ ਇੱਕ ਕੰਮ ਕਰਾ ਜਾਂਦੇ ਆ ਵੀ ਕਿਚਨ 'ਚ ਜੋ ਵੀ ਬਰਤਨ ਪਏ ਹੁੰਦੇ ਆ, ਹਨਾ, ਭਾਂਡੇ ਧੋਣ ਵਾਲੇ, ਉਹ ਧੋ ਜਾਂਦੇ ਆ। ਫਿਰ ਕਹਿ ਦਿੰਦੇ ਆ ਵੀ ਸਾਰਾ ਦਿਨ, ਹਨਾ, ਭਾਂਡਿਆਂ ਦਾ ਕੰਮ ਚੱਲਦਾ ਹੀ ਰਹਿੰਦਾ, ਵੀ ਚੱਲ ਤੂੰ ਬਾਅਦ 'ਚੋਂ ਧੋਣੇ ਹੀ ਹੁੰਦੇ ਆ, ਵੀ ਇੱਕ ਟਾਈਮ ਦੇ ਚਲੋ ਮੈਂ ਕਰਵਾ ਦਿੰਦੀ ਹਾਂ। ਕਈ ਵਾਰੀ ਮੰਮੀ ਰਾਤ ਨੂੰ ਵੀ ਧੋ ਦਿੰਦੇ ਹੁੰਦੇ ਆ।
ਤੇ ਬਾਕੀ ਮੰਮੀ ਆਉਂਦੇ ਸਾਢੇ ਪੰਜ ਵਜੇ, ਆ ਕੇ ਸਬਜ਼ੀ ਸੁਬਜ਼ੀ ਕਟਾ ਦਿੰਦੇ ਹੈਗੇ ਆ, ਵੀ ਦੀਦੀ ਆ ਕੇ ਸਕੂਲੋਂ ਸਬਜ਼ੀ ਬਣਾਉਂਦੇ ਆ ਹਨਾ, ਉਹਨਾਂ ਦੀ ਹੈਲਪ ਹੋ ਜਾਂਦੀ ਹੈ। ਤੇ ਬਸ ਜੋ ਵੀ ਮਰਜ਼ੀ ਹੁੰਦੀ ਆ ਉਹਨਾਂ ਦੀ, ਉਹ ਕੰਮ ਹਨਾ ਉਹ ਕਰਵਾ ਦਿੰਦੇ ਆ, ਨਾਲ ਹੈਲਪ ਕਰਾ ਦਿੰਦੇ ਹੈਗੇ ਆ। ਤੇ ਇਹਨਾਂ ਨੇ ਜਾਣਾ ਹੁੰਦਾ ਮੰਮੀ ਨੇ ਨੌ ਵਜੇ ਦਫ਼ਤਰ, ਤੇ ਨੌ ਵਜੇ ਤੱਕ ਜੋ ਵੀ ਉਹਨਾਂ ਤੋਂ ਚਲੋ ਮਾੜਾ ਮੋਟਾ ਹੁੰਦਾ ਹਨਾ। ਵੈਸੇ ਤਾਂ ਉਹ ਲੇਟ ਹੀ ਅਸੀਂ ਉਠਾਉਂਦੇ ਆ ਮੰਮੀ ਨੂੰ ਵੀ, ਕਿਉਂਕਿ ਦਿਨੇ ਕੋਈ ਰੈਸਟ ਨਹੀਂ ਹੋ ਪਾਉਂਦੀ ਉਹਨਾਂ ਦੀ। ਚਲੋ ਅੱਠ ਕੁ ਵਜੇ ਉੱਠ ਜਾਂਦੇ ਹੈਗੇ ਆ ਜਿਵੇਂ ਤੇ ਮਰਜ਼ੀ ਆ ਤਾਂ ਉਹਨਾਂ ਦੀ, ਉਹ ਭਾਂਡੇ ਭੁੰਡੇ ਧੋ ਕੇ ਤੇ ਥੋੜ੍ਹੀ ਬਹੁਤੀ ਹੈਲਪ ਕਰਾ ਕੇ ਚਲੇ ਜਾਂਦੇ ਹੈਗੇ ਆ ਨਾ। ਬਾਕੀ ਆਪਣੇ ਘਰ 'ਚ ਨਾ ਛੋਟੇ ਮੋਟੇ ਕੰਮ ਹਨਾ ਵੀ ਘਰਾਂ 'ਚ ਖਤਮ ਹੀ ਨਹੀਂ ਹੁੰਦੇ, ਚੱਲਦੇ ਹੀ ਰਹਿੰਦੇ ਆ। ਇਹ ਤਾਂ ਆਪਾਂ ਨੂੰ ਛੱਡ ਕੇ ਹੀ ਵੀ ਰੈਸਟ ਕਰਨੀ ਪੈਂਦੀ ਹੈ। ਜੇ ਆਪਾਂ ਦੁਪਹਿਰੇ ਦੇਖੀਏ ਹਨਾ ਵੀ ਕੰਮ ਜਦੋਂ ਆਪਾਂ ਖਤਮ ਕਰ ਲੈਂਦੇ ਹਾਂ, ਵੀ ਕੋਈ ਹੋਰ ਵੀ ਐਕਸਟਰਾ ਪਏ ਹੁੰਦੇ ਆ ਹਨਾ, ਵੀ ਕੋਈ ਅਲਮਾਰੀਆਂ ਸਾਫ਼ ਕਰ ਲਓ, ਕੋਈ ਉਹ ਕਰ ਲਓ ਹਨਾ, ਨਿਕਲ ਹੀ ਆਉਂਦੇ ਆ ਨਿੱਕੇ ਤੋਂ ਨਿੱਕੇ ਕੰਮ। ਤੇ ਲਓ ਜੀ, ਇੱਥੇ ਦੇਖੋ ਆਂਟੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਹਨਾ ਪੀਣ ਕਰਦੀ ਹੈਗੀ ਹੈ, ਕਣਕ ਨੂੰ ਛੱਟਦੀ ਹੈਗੀ ਹੈ। ਪਹਿਲਾਂ ਆਂਟੀ ਦੀ ਮੈਂ ਹੈਲਪ ਕੀਤੀ ਵੀ ਡਰਮ ਦੇ ਵਿੱਚੋਂ ਹਨਾ, ਢੋਲ ਦੇ ਵਿੱਚੋਂ ਕਣਕ ਕੱਢੀ ਜਿਹੜਾ ਸਟੋਰ 'ਚ ਪਿਆ ਸੀਗਾ। ਤੇ ਆਂਟੀ ਨੇ ਤਿੰਨ ਬਾਲਟੀਆਂ ਭਰ ਲਈਆਂ ਹੈਗੀਆਂ, ਤਕਰੀਬਨ ਇਹਦੇ ਨਾਲ ਅੱਧੀ ਕੁ ਬੋਰੀ ਹੋ ਜੂਗੀ ਹਨਾ ਤਿੰਨਾਂ ਬਾਲਟੀਆਂ ਨਾਲ। ਫਿਰ ਆਂਟੀ ਨੇ ਲਿਆ ਇਹ ਛਾਨਣਾ ਹਨਾ, ਛਾਨਣੇ ਦੇ ਵਿੱਚ ਪਾ ਕੇ ਉਹ ਇਹਨੂੰ ਛੱਟਦੀ ਹੈਗੀ, ਛਾਣਦੀ ਹੈਗੀ ਵੀ ਜਿਹੜਾ ਬਰੀਕ ਚੀਜ਼ ਹੋਊਗੀ, ਬਰੀਕ ਛਟਕਣ ਮਿੱਟੀ ਹਨਾ ਟੁੱਟ ਜੀ ਹੋਊਗੀ, ਉਹ ਸਾਰੀ ਨਿਕਲ ਗਈ। ਫਿਰ ਮੋਟਾ ਮੋਟਾ ਆਂਟੀ ਨੇ ਪਾ ਲਿਆ ਛੱਜ, ਇਹ ਤੀਲੀਆਂ ਵਾਲਾ ਹੁੰਦਾ ਛੱਜ, ਤੇ ਉਹ ਹੁੰਦੀ ਹੈ ਲੋਹੇ ਦੀ ਜਾਲੀ ਵਾਲੀ ਜਿਹੜੀ ਛਾਨਣੀ ਜੀ ਹੈ ਨਾ, ਛਾਨਣਾ ਕਹਿੰਦੇ ਆ ਜਿਹਨੂੰ ਅਸੀਂ ਤਾਂ। ਤੇ ਹੁਣ ਆਂਟੀ ਨੇ ਪਾ ਲਿਆ ਹੈਗਾ ਛੱਜ ਦੇ ਵਿੱਚ। ਛੱਜ ਦੇ ਵਿੱਚ ਕੀ ਹੈ ਵੀ ਮੋਟਾ ਮੋਟਾ ਫੂਸ ਆ, ਜਿਵੇਂ ਐਵੇਂ ਹਿਲਾਉਣ ਦੇ ਨਾਲ ਹਨਾ ਉੱਤੇ ਆ ਜਾਂਦਾ ਹੈਗਾ ਛੱਟਣ ਦੇ ਨਾਲ। ਤੇ ਇਹ ਆਂਟੀ ਮੋਟਾ ਮੋਟਾ ਪਹਿਲਾਂ ਪਾਸੇ ਕਰ ਦੂਗੀ, ਫਿਰ ਹੱਥ ਮਾਰ ਮਾਰ ਕੇ ਵੀ ਜੋ ਵੀ ਤੂੜੀ ਤੰਦ ਹੁੰਦਾ ਨਾ ਛਟਕਣਾ ਜਾਂ ਤੂੜੀਆਂ ਦੇ ਫੂਸੜੇ ਜਿਹੇ ਹੁੰਦੇ ਹੈਗੇ ਆ, ਉਹੀ ਹੁੰਦੇ ਆ ਕਣਕ ਦੇ ਵਿੱਚ ਹਨਾ, ਉਹਨੂੰ ਪਾਸੇ ਕਰ ਦੂਗੀ ਹਨਾ। ਤੇ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਉਹ ਕਰਦੀ ਹੈ, ਕਿੰਨੇ ਸੁਚੱਜੇ ਜਿਹੇ ਢੰਗ ਦੇ ਨਾਲ ਹਨਾ। ਵੀ ਖੈਰ ਜੀ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਨਹੀਂ ਵੀ ਆਪਣੇ ਤੋਂ ਓਨੇ ਡੀਪਲੀ ਹੋ ਜਾਊਗਾ, ਹੌਲੀ ਹੌਲੀ ਤਾਂ ਹੋ ਸਕਦਾ ਐਕਸਪੀਰੀਅੰਸ ਆਪਣਾ ਵੀ ਬਣ ਜੇ, ਪਰ ਜਿਵੇਂ ਹਨਾ ਵੀ ਕਿੰਨੇ ਸੋਹਣੇ ਤਰੀਕੇ ਨਾਲ ਕਰਦੀ ਹੈਗੀ ਹੈ। ਦੇਖੋ ਵੀ ਇੱਕ ਇੱਕ ਹੈ ਜਿਹੜਾ ਇਹਨੇ ਫੂਸੜਾ ਜਿਹਾ ਚੱਕਤਾ ਹੈਗਾ ਹਨਾ, ਜੋ ਵੀ ਤੂੜੀ ਤੰਦ ਜਿਹਾ ਹੁੰਦਾ ਹੈਗਾ, ਤੇ ਜਮਾਂ ਕਲੀਨ ਕਰਤੀ ਹੈਗੀ ਆ ਕਣਕ। ਤੇ ਤੇ ਇਧਰੋਂ ਛੱਟ ਕੇ ਜਦੋਂ ਇਹ ਕਲੀਨ ਹੋ ਜਾਂਦਾ ਹੈ ਨਾ ਛੱਜ ਵਾਲਾ, ਤੇ ਆਂਟੀ ਇਹਨੂੰ ਬੋਰੀ 'ਚ ਪਾ ਦੂਗੀ। ਇੱਧਰ ਬੋਰੀ ਰੱਖੀ ਆ ਵੀ ਜਿਹਨੂੰ ਆਪਾਂ ਬੋਰੀ ਜਾਂ ਗੱਟਾ ਕਹਿੰਦੇ ਆ ਹਨਾ, ਗੱਟੇ 'ਚ ਪਾ ਦੂਗੀ ਫਿਰ। ਤੇ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਉਹ ਕਰ ਦੂਗੀ, ਤੇ ਅੱਧੀ ਕੁ ਬੋਰੀ ਤਕਰੀਬਨ ਹੁੰਦੀ ਹੈਗੀ, ਜਿਵੇਂ ਆਪਾਂ ਪਿਸਾ ਲੈਂਦੇ ਹੈਗੇ ਆ, ਵੀਹ ਪੱਚੀ ਦਿਨ ਚਲੋ ਨਿਕਲ ਜਾਂਦੇ ਹੈਗੇ ਉਹਦੇ ਨਾਲ ਹਨਾ।
ਤੇ ਜੇ ਰੋੜ ਹੋਣ ਹਨਾ, ਫਿਰ ਬਹੁਤ ਦਿੱਕਤ ਹੁੰਦੀ। ਇੱਕ ਵਾਰੀ ਸਾਡੇ ਨਾ ਰੋੜ ਸੀਗੇ ਕਣਕ 'ਚ, ਤੇ ਫਿਰ ਇਹੀ ਵਿਚਾਰੀ ਹੌਲੀ ਹੌਲੀ ਚੁੱਕ ਦਿੰਦੀ ਸੀ, ਰੋੜ ਵਿੱਚੋਂ ਚੁਗਦੀ ਰਹਿੰਦੀ ਸੀਗੀ। ਤੇ ਵੀ ਚਲੋ ਅਸੀਂ ਵੀ ਵਿੱਚੋਂ ਹੈਲਪ ਕਰਾ ਦਿੰਦੇ ਸੀ, ਜਿਵੇਂ ਇਹਨੂੰ ਛੱਟ ਛਟਕਣ ਕਰਕੇ ਹਨਾ। ਇਸ ਤੋਂ ਬਾਅਦ ਅਸੀਂ ਰੋੜ ਚੁੱਕ ਲੈਂਦੇ ਸੀਗੇ। ਤੇ ਇੱਥੇ ਆਂਟੀ ਲੱਗ ਗਈ ਸੀਗੀ ਕੱਪੜੇ ਜਿਹੜੇ ਕੱਢਣ ਹਨਾ, ਤੇ ਕਿਉਂਕਿ ਮੈਂ ਅੰਦਰ ਝਾੜੂ ਝੂੜੂ ਲਾਉਂਦੀ ਸੀਗੀ ਹਨਾ। ਤੇ ਇੱਥੇ ਫਿਰ ਮੈਂ ਕਿਹਾ ਚਲੋ ਅੱਜ ਮੈਂ ਵੀ ਟਰਾਈ ਕਰਦੀ ਹਾਂ। ਮੈਂ ਵੀ ਪਹਿਲੀ ਵਾਰੀ ਟਰਾਈ ਕੀਤਾ ਹਨਾ, ਆਂਟੀ ਨੂੰ ਪੁੱਛ ਕੇ ਵੀ ਚਲੋ ਜਿਵੇਂ ਆਂਟੀ ਦੀ ਕਾਪੀ ਕਰਕੇ ਸਮਝ ਲਾ। ਪਹਿਲਾਂ ਮੈਂ ਵੀ ਛੱਜ ਉਹਦੇ ਨਾਲ, ਛਾਨਣੇ ਨਾਲ ਛੱਟਿਆ ਹਨਾ, ਫਿਰ ਮੈਂ ਛੱਜ ਦੇ ਨਾਲ ਛੱਟ ਕੇ ਤੇ ਮੈਂ ਵੀ ਉਵੇਂ ਹੀ ਕੀਤਾ। ਵੈਸੇ ਹੋ ਗਿਆ ਸੀਗਾ ਮੇਰੇ ਤੋਂ ਵੀ ਵੈਸੇ ਤੇ, ਪਰ ਮੈਂ ਫਿਰ ਪੁੱਛਿਆ ਸੀਗਾ ਆਂਟੀ ਤੋਂ, ਆਂਟੀ ਪੂਰੀ ਤਰ੍ਹਾਂ ਕਲੀਨ ਹੋ ਗਿਆ? ਤੇ ਨਾਲੇ ਮੈਂ ਇੱਥੇ ਮੰਮੀ ਨੂੰ ਹੱਸਦੀ ਸੀ, ਮੰਮੀ ਨੂੰ ਪੁੱਛਦੀ ਸੀਗੀ ਵੀ ਮੰਮੀ, ਮੈਂ ਦਸ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਨਹੀਂ ਦੇਖਿਆ ਤੁਹਾਨੂੰ ਪੀਣ ਕਰਦਿਆਂ, ਵੀ ਤੁਹਾਨੂੰ ਆਉਂਦਾ ਛੱਜ ਨਾਲ ਕਿ ਨਹੀਂ ਆਉਂਦਾ? ਮੈਨੂੰ ਡਾਊਟ ਹੀ ਸੀਗਾ ਹਨਾ। ਤੇ ਮੰਮੀ ਮੈਨੂੰ ਕਹਿਣ ਲੱਗੇ ਵੀ ਮੇਰਾ ਤਾਂ ਨਾ ਜਿਹੜਾ ਵੀ ਢਿੱਡ ਹੀ ਗੋਡਿਆਂ 'ਚ ਨਹੀਂ ਆਉਂਦਾ ਭਾਈ, ਮੈਥੋਂ ਤਾਂ ਬਹਿ ਕੇ ਨਹੀਂ ਛੱਟਿਆ ਜਾਂਦਾ ਹੈਗਾ। ਜਿਵੇਂ ਬਹਿ ਕੇ ਛੱਟਣਾ ਹੁੰਦਾ ਹਨਾ, ਤੇ ਫਿਰ ਪੇਟ ਵਿੱਚ ਅੜਦਾ ਰਹਿੰਦਾ। ਕਹਿੰਦੀ ਮੇਰੇ ਤਾਂ ਭਾਈ ਪੇਟ ਵੱਡਾ ਹੋ ਗਿਆ ਹਨਾ, ਤੇ ਹੁਣ ਨਹੀਂ ਮੈਥੋਂ ਛੱਟਿਆ ਜਾਂਦਾ, ਪਹਿਲਾਂ ਤਾਂ ਛੱਟ ਲੈਂਦੀ ਸੀਗੀ। ਤੇ ਫਿਰ ਮੈਂ ਤਾਂ ਕਹਿੰਦੀ ਧੋ ਹੀ ਦਿੰਦੀ ਹੁੰਦੀ ਸੀਗੀ। ਤੇ ਵੈਸੇ ਨਾ ਕਹਿੰਦੇ ਧੋਣੀ ਜ਼ਿਆਦਾ ਨਹੀਂ ਚਾਹੀਦੀ ਕਣਕ ਹਨਾ, ਉਹਦੇ ਨਾਲ ਵੀ ਇੱਕ ਤਾਂ ਕਣਕ ਹੈ ਜਿਹੜੀ ਉਹ 'ਚ ਸਿੱਲ ਨਹੀਂ ਜਾਂਦੀ ਜਦੋਂ ਆਪਾਂ ਧੋ ਲੈਂਦੇ, ਜਿੰਨੀ ਮਰਜ਼ੀ ਸੁਕਾ ਲਓ। ਤੇ ਜਿਹੜਾ ਉਹਦਾ ਆਟਾ ਹੁੰਦਾ ਉਹ ਵੀ ਮਤਲਬ ਸਿੱਲਾ ਹੀ ਹੁੰਦਾ, ਤੇ ਰੋਟੀ ਉਹਦੀ ਕਾਲੀ ਹੋ ਜਾਂਦੀ ਹੈ ਥੋੜ੍ਹੇ ਟਾਈਮ 'ਚ। ਕੇਰਾਂ ਵੀ ਫਰੈਸ਼ ਦੀ ਤਾਂ ਹੁੰਦੀ ਹੈਗੀ, ਮੰਨ ਲਓ ਵੀ ਠੀਕ ਹੁੰਦੀ ਹੈ, ਓਨੀ ਚਿੱਟੀ ਨਹੀਂ ਹੁੰਦੀ, ਓਨੀ ਸੋਹਣੀ ਨਹੀਂ ਰੋਟੀ ਬਣਦੀ ਹੈਗੀ ਉਹਦੀ। ਤੇ ਉਹਦੀ ਰੋਟੀ ਥੋੜ੍ਹੇ ਟਾਈਮ ਬਾਅਦ ਆਟਾ ਜਿਵੇਂ ਰੱਖ ਲਿਆ ਆਪਾਂ ਗੁੰਨ ਕੇ, ਉਹਦੀ ਕਾਲੀ ਹੋਣ ਲੱਗ ਜਾਂਦੀ ਹੈ ਹਨਾ। ਤੇ ਇੱਕ ਇਹ ਵੀ ਹੈਗਾ ਵੀ ਸਾਨੂੰ ਕਿਉਂ ਨਹੀਂ ਇਹਨੂੰ ਧੋਣਾ ਚਾਹੀਦਾ ਜ਼ਿਆਦਾ ਕਣਕ ਨੂੰ ਹਨਾ, ਕਿਉਂਕਿ ਜਿਹੜੀ ਕਣਕ ਦੇ ਨਾਲ ਮਿੱਟੀ ਹੁੰਦੀ ਹੈਗੀ ਹੈ, ਵੈਸੇ ਤਾਂ ਛੱਟਣ ਨਾਲ ਛੱਟੀ ਜਾਂਦੀ, ਪਰ ਥੋੜ੍ਹੀ ਬਹੁਤੀ ਮਿੱਟੀ ਸਾਡੇ ਉਹ ਅੰਦਰ ਜਾਣੀ ਚਾਹੀਦੀ ਹੈ, ਵਾਹਣ ਦੀ ਮਿੱਟੀ, ਕਿਉਂਕਿ ਉਹਦੇ ਵਿੱਚ ਬੀ ਟਵੈਲਵ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਦੋਂ ਅਸੀਂ ਉਹਨੂੰ ਧੋ ਦਿੰਦੇ ਹੈਗੇ ਤੇ ਉਹ ਸਾਰਾ ਬੀ ਟਵੈਲਵ ਦੀ ਜਿਹੜੀ ਮਾਤਰਾ ਘੱਟ ਜਾਂਦੀ ਹੈਗੀ ਹੈ। ਸਾਡੀ ਬਾਡੀ ਲਈ ਬੀ ਟਵੈਲਵ ਹੈ ਜਿਹੜਾ ਬਹੁਤ ਜ਼ਰੂਰੀ ਹੈ, ਤੇ ਇਹ ਸਾਨੂੰ ਮਿੱਟੀ ਤੋਂ ਮਿਲਦਾ। ਪਹਿਲਾਂ ਦੇ ਲੋਕਾਂ 'ਚ ਤਾਂਹੀਓ ਨਹੀਂ ਘਾਟ ਹੁੰਦੀ ਸੀ, ਕਿਉਂਕਿ ਉਹ ਰੋ ਚੀਜ਼ਾਂ ਜਿਹੜੀਆਂ ਵਾਹਣ ਦੇ ਵਿੱਚੋਂ ਚੱਕ ਕੇ ਉਵੇਂ ਹੀ ਖਾ ਲੈਂਦੇ ਹੁੰਦੇ ਸੀ ਬਿਨਾਂ ਧੋਤੇ ਤੋਂ, ਨਾ ਹੱਥ ਧੋਂਦੇ ਸੀ, ਕਿਉਂਕਿ ਉਹਨਾਂ ਦੇ ਹੱਥ ਵਾਹਣ ਦੀ ਮਿੱਟੀ ਵਾਲੇ ਹੁੰਦੇ ਸੀ ਤੇ ਉਵੇਂ ਰੋਟੀ ਰੂਟੀ ਖਾਂਦੇ ਹੁੰਦੇ ਸੀ। ਤੇ ਇਹ ਰਿਸਰਚ 'ਚ ਇੱਕ 'ਚ ਪਾਇਆ ਗਿਆ, ਕਹਿੰਦੇ ਵੀ ਉਹਨਾਂ 'ਚ ਬੀ ਟਵੈਲਵ ਦੀ ਕਮੀ ਜਮਾਂ ਥੋੜ੍ਹੀ ਹੁੰਦੀ ਸੀ, ਘੱਟ ਹੁੰਦੀ ਸੀਗੀ। ਹੁਣ ਹਰ ਇੱਕ ਇਨਸਾਨ 'ਚ ਹੁੰਦੀ ਹੈ ਵੀ ਆਪਣੇ ਅੰਗ ਪੈਰ ਸੌਂ ਜਾਂਦੇ ਹੈਗੇ ਆ, ਝਰਨਾਹਟ ਫਿਰਦੀ ਆ ਹਨਾ, ਇਹ ਸਾਰੀ ਬੀ ਟਵੈਲਵ, ਚਿੜਚਿੜਾਪਨ ਆ, ਜਿਵੇਂ ਬੀ ਟਵੈਲਵ ਦੀ ਕਮੀ ਹੁੰਦੀ ਹੈਗੀ ਆ ਸਾਰੀ। ਤੇ ਆਪਾਂ ਕਿਉਂਕਿ ਮਿੱਟੀ ਤੋਂ ਹੁਣ ਬਹੁਤ ਦੂਰ ਰਹਿਣ ਲੱਗ ਪਏ ਹੈਗੇ ਆ। ਤੇ ਲਓ ਜੀ, ਇੱਥੇ ਮੈਂ ਤੇ ਆਂਟੀ ਨੇ ਮਿਲ ਕੇ ਫਿਨਿਸ਼ ਕਰਤਾ ਸੀਗਾ ਇਹ ਕੰਮ ਹਨਾ। ਮੈਂ ਵੀ ਸਿੱਖ ਲਿਆ ਸੀਗਾ ਉਹਦੇ ਤੋਂ, ਤੇ ਹੌਲੀ ਹੌਲੀ ਜਿਹੜਾ ਆਪਣਾ ਵੀ ਬਣ ਗਿਆ ਸੀ ਐਕਸਪੀਰੀਅੰਸ ਜਾਂ ਸਪੀਡ ਕਹਿ ਲਓ ਹਨਾ, ਬਣ ਗਈ ਸੀਗੀ। ਤੇ ਮੈਂ ਵੀ ਉਵੇਂ ਉਵੇਂ ਸਾਰੇ ਫੂਸਲੇ ਛਟਕਣ ਜਿਹੜੇ ਕੱਟ ਤੇ ਸੀਗੇ, ਕੱਢ ਤੇ ਵਿੱਚੋਂ। ਤੇ ਇੱਥੇ ਅਸੀਂ ਕਰਤਾ ਸੀਗਾ ਡਨ ਕੰਮ ਹਨਾ।
ਤੇ ਬੋਰੀ 'ਚ ਪਾਤਾ ਸੀਗਾ। ਤੇ ਇਹ ਆਪਾਂ ਰਿਕਸ਼ੇ ਵਾਲੇ ਨੂੰ ਕਹਿ ਕੇ ਚੁਕਵਾਉਂਦੇ ਹੁੰਦੇ ਆ। ਪਹਿਲਾਂ ਤਾਂ ਵੀਰ ਜੀ ਹੁੰਦੇ ਸੀ, ਉਹ ਛੱਡੇ ਆਉਂਦੇ ਹੁੰਦੇ ਸੀ ਜਾਂ ਇਹ ਰੱਖੇ ਆਉਂਦੇ ਹੁੰਦੇ ਸੀ ਚੱਕੀ ਤੇ। ਚੱਕੀ ਆਪਣੀ ਹੈਗੀ ਨਾਲ ਵਾਲੀ ਗਲੀ ਦੇ ਵਿੱਚ ਹੀ। ਹੁਣ ਮੈਂ ਮੰਮੀ ਨੂੰ ਇਹ ਕਿਹਾ ਸੀ ਵੀ ਜਾਂਦੇ ਹੋਏ ਤੁਸੀਂ ਰਿਕਸ਼ੇ ਵਾਲੇ ਨੂੰ ਕਹਿ ਜਿਓ ਹਨਾ, ਉਹ ਲੈ ਜਾਊਗਾ ਆ ਕੇ। ਚਲੋ ਫਿਰ ਆਪਾਂ ਨਾਲ ਦੀ ਨਾਲ ਸਟੋਰ ਦੀ ਸਫਾਈ ਵੀ ਕਰਤੀ ਸੀ। ਇੱਥੇ ਕਣਕ ਜਿਹੜੀ ਖਿਲਰੀ ਸੀ, ਕਿਉਂਕਿ ਇਹਦੇ 'ਚ ਡਰੰਮ 'ਚ ਨਾ ਹੁਣ ਥੋੜ੍ਹੀ ਹੀ ਰਹਿ ਗਈ ਹੈਗੀ ਆ ਕਣਕ। ਤੇ ਜਿਵੇਂ ਆਂਟੀ ਨੇ ਹੱਥ ਪਾ ਕੇ ਖਿੱਚ ਕੇ ਕੱਢੀ ਸੀਗੀ ਕਣਕ, ਉਹ ਕਹਿੰਦੀ ਵੀ ਸ਼ਾਇਦ ਇੱਕ ਦੋ ਪੀਣ ਹੋਰ ਹੋ ਜਾਣਗੇ। ਮੈਂ ਕਿਹਾ ਚਲੋ ਉਦੋਂ ਨੂੰ ਤਾਂ ਨਵੀਂ ਆ ਜੂਗੀ ਹਨਾ। ਆਪਣੇ ਇਹ ਘਰ ਦੇ ਵਾਹਣ ਕੋਈ ਹੁੰਦੀ ਹੈਗੀ ਹੈ, ਜਿਵੇਂ ਮੈਂ ਦੱਸਿਆ ਸੀ ਵੀ ਮੰਮੀ ਹੋਰਾਂ ਦੇ ਭਾਣਜੇ ਹੀ ਹੈ ਹਨਾ, ਆਪਣੇ ਮੇਰੇ ਜੇਠ ਹੀ ਲੱਗਦੇ ਜਿਹੜੇ, ਉਹ ਸਾਡਾ ਵਾਹਣ ਲੈ ਕੇ ਨਾ ਉਹੀ ਠੇਕੇ ਤੇ ਵਾਹੁੰਦੇ ਆ ਪਿੰਡ ਆਪਣੀ ਜ਼ਮੀਨ, ਤੇ ਉਹ ਘਰੇ ਛੱਡ ਜਾਂਦੇ ਹੁੰਦੇ ਆ ਕਣਕ। ਤੇ ਬਸ ਅਪ੍ਰੈਲ ਦੇ ਵਿੱਚ ਆ ਗਈ ਤਾਂ ਮਈ ਦੇ ਪਹਿਲੇ ਹਫਤੇ ਜਾਂ ਅਪ੍ਰੈਲ ਦੇ ਲਾਸਟ ਵੀਕ ਉਹ ਛੱਡ ਹੀ ਜਾਂਦੇ ਹੁੰਦੇ ਹੈਗੇ ਆ ਕਣਕ, ਢੋਲ ਦੇ ਵਿੱਚ ਪਾ ਜਾਂਦੇ ਹੁੰਦੇ ਆ ਕੇ ਵਿਚਾਰੇ ਉਹ ਸਾਰੇ ਹਨਾ, ਟਰਾਲੀ ਤੇ ਲੈ ਆਉਂਦੇ ਹੁੰਦੇ ਆ ਪਿੰਡੋਂ। ਤੇ ਕਣਕ ਤਾਂ ਆਪਣੇ ਘਰ ਦੀ ਹੀ ਹੁੰਦੀ ਹੈਗੀ ਹੈ। ਜੇ ਆਪਾਂ ਸ਼ਹਿਰ 'ਚ ਰਹਿੰਦੇ ਹਾਂ ਤਾਂ ਕਦੇ ਵੀ ਮੁੱਲ ਦੇ ਜਿਵੇਂ ਆਟਾ ਨਹੀਂ ਲਿਆ ਤੇ ਜਾਂ ਮੁੱਲ ਕਣਕ ਨਹੀਂ ਲਈ ਹੈਗੀ, ਉੱਥੋਂ ਹੀ ਲੈਂਦੇ ਹੈਗੇ ਆਪਾਂ, ਦੇ ਜਾਂਦੇ ਪਿੰਡੋਂ। ਤੇ ਇੱਥੇ ਆਪਾਂ ਸਾਰੇ ਕਲੀਨ ਕਰਤਾ ਸੀ। ਤੇ ਆਪਣਾ ਛੋਟਾ ਜਿਹਾ ਸਟੋਰ ਹੈ, ਇਹਦੇ ਵਿੱਚ ਇੱਕ ਪੇਟੀ ਪਈ ਹੈ, ਉੱਤੇ ਪੜਛੱਤੀ ਹੈ ਤੇ ਆਪਣੇ ਸਿਲੰਡਰ ਵਗੈਰਾ ਹਨਾ, ਤੇ ਵਾਸ਼ਿੰਗ ਏਰੀਆ ਸਮਝ ਲਾ, ਵਾਸ਼ਿੰਗ ਮਸ਼ੀਨ ਇੱਥੇ ਹੀ ਪਈ ਹੁੰਦੀ ਹੈਗੀ ਹੈ। ਤੇ ਇਹ ਸਾਰਾ ਕੁਛ ਆ ਜਿਹੜਾ ਸਮੇਟੀ ਬੈਠਾ ਵਿਚਾਰਾ ਹਨਾ। ਛੋਟੇ ਸਾਡੇ ਦੋ ਸਟੋਰ ਹੈ ਤੇ ਕਾਫੀ ਜ਼ਿਆਦਾ ਕਪੈਸਿਟੀ ਹੈ, ਕਿਉਂਕਿ ਪੜਛੱਤੀਆਂ ਬਣੀਆਂ ਤੇ ਨਹੀਂ ਤਾਂ ਛੋਟਾ ਘਰ ਹੈ ਤੇ ਜਿਵੇਂ ਫੈਮਲੀਜ਼ ਦੋ ਹੋ ਜਾਂਦੀਆਂ ਹਨਾ, ਤੇ ਫਿਰ ਤਾਂ ਦਿੱਕਤ ਹੀ ਬਹੁਤ ਆਵੇ। ਤੇ ਇਸ ਵਜ੍ਹਾ ਕਰਕੇ ਚਲੋ ਆਪਣੇ ਹਨਾ ਵੀ ਸੌਖਾ ਹੋ ਜਾਂਦਾ ਹੈਗਾ, ਸਰ ਜਾਂਦਾ ਹੈਗਾ ਸਟੋਰਾਂ ਦਾ ਕਰਕੇ ਵੀ ਵੀ ਵਾਹਵਾ ਕੁਛ ਇੱਥੇ ਜਿਹੜਾ ਆਪਾਂ ਰੱਖ ਦਿੰਦੇ ਹੈਗੇ ਆ ਸਟੋਰਾਂ 'ਚ। ਤੇ ਲਓ ਜੀ, ਇੱਥੇ ਆਪਾਂ ਸਾਰੇ ਕਰ ਲਈ ਹੈਗੀ ਕਲੀਨਿੰਗ, ਸਾਰੇ ਸਫਾਈਆਂ ਕਰ ਲਈਆਂ ਹੈਗੀਆਂ ਹਨਾ, ਤੇ ਪੋਚੇ ਪੂਚੇ ਮੈਂ ਲਾਤੇ ਹੈਗੇ ਆ। ਬਾਕੀ ਡਸਟ ਕਾਫੀ ਹੋ ਗਈ ਸੀਗੀ, ਸਾਰੇ ਡਸਟਿੰਗ ਵੀ ਕਰ ਲਈ ਹੈਗੀ ਹੈ। ਤੇ ਆਪਣਾ ਹੋ ਗਿਆ ਹੈਗਾ ਕੰਮ ਇੱਥੇ ਡਨ। ਤੇ ਹੁਣ ਆਪਾਂ ਜਾ ਰਹੇ ਹੈਗੇ ਆ ਖਾਣਾ ਬਣਾਉਣ ਵਾਸਤੇ ਕਿਚਨ 'ਚ। ਉਹ ਮੰਮੀ ਕਹੀ ਜਾਂਦੇ ਸੀਗੇ, ਮੈਂ ਕਿਹਾ ਅੰਕਲ ਨੂੰ ਭੇਜ ਦਿਓ, ਅੰਕਲ ਆਟਾ ਰੱਖੇ ਹੋਣਗੇ। ਮੰਮੀ ਕਹਿੰਦੀ ਪਤਾ ਨਹੀਂ, ਜੇ ਹੋਇਆ ਤਾਂ ਅੰਕਲ ਆ ਜਾਊਗਾ ਇੱਧਰ, ਰੱਖ ਦੋ ਸਾਈਡ ਤੇ ਉਹ ਤਾਂ ਅੰਕਲ ਨੇ ਉਹ ਰੱਖਣਾ। ਲਓ ਜੀ, ਆਪਾਂ ਹੋਏ ਸੀ ਫ੍ਰੀ ਹੁਣ। ਤੇ ਅੱਜ ਮੈਂ ਸੱਚ ਦੱਸਦੀ ਆਂ ਵੀ ਮੈਂ ਇਹ ਕਣਕ ਸਾਫ਼ ਕਰਨ ਦਾ ਕੰਮ ਕਿਉਂ ਨਹੀਂ ਕਰਦੀ ਹਨਾ। ਇਹ ਕੋਈ ਐਡਾ ਔਖਾ ਤਾਂ ਕੰਮ ਹੈ ਨਹੀਂ, ਜਦੋਂ ਆਪਾਂ ਬਾਕੀ ਕੰਮ ਦੇਖ ਦੇਖ ਕੇ ਕਰ ਸਕਦੇ ਹੈਗੇ ਆ। ਬਈ ਸੱਚ ਤਾਂ ਇਹ ਹੈ ਵੀ ਆਪਾਂ ਹੈਗੇ ਆ ਰਹਿੰਦੇ ਜੁਆਇੰਟ ਫੈਮਿਲੀ ਦੇ ਵਿੱਚ, ਤੇ ਜੁਆਇੰਟ ਫੈਮਿਲੀ ਦੇ ਵਿੱਚ ਨਾ ਇੱਕ ਚੀਜ਼ ਜ਼ਰੂਰ ਹੁੰਦੀ, ਜਿਹੜੇ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ ਹੈ ਵੀ ਜਦੋਂ ਆਪਾਂ ਇੱਕ ਵਾਰੀ ਜਿਹੜਾ ਇੱਕ ਕੰਮ ਕਰਨ ਲੱਗ ਜਾਂਦਾ ਨਾ, ਉਹਦੇ ਹੱਥ ਹੀ ਪੈ ਜਾਂਦਾ ਹੈਗਾ। ਤੇ ਇਸ ਤੋਂ ਚੰਗਾ ਹੈਗਾ ਵੀ ਆਪਾਂ ਜਿਹੜਾ ਰਲ ਮਿਲ ਕੇ ਵੀ ਆਪਾਂ ਆਂਟੀ ਦੀ ਹੈਲਪ ਲੈ ਲਈ ਹੈਗੀ ਹੈ। ਤੇ ਰਲ ਮਿਲ ਕੇ ਕਰ ਲੈਂਦੇ ਹੈਗੇ ਆ, ਤੇ ਪਰ ਜੇ ਇੱਕ ਜਣਾ ਕਰਨ ਲੱਗ ਜਾਂਦਾ ਤੇ ਇਹ ਸੱਚ ਹੈ ਜੁਆਇੰਟ ਫੈਮਿਲੀ ਦਾ ਵੀ ਉਹ ਉਹਦੇ ਹੱਥ ਹੀ ਪੈ ਜਾਂਦਾ ਹੈਗਾ ਕੰਮ, ਤੇ ਕੰਮ ਤਾਂ ਹੋਰ ਹੀ ਬਹੁਤ ਰਹਿ ਜਾਂਦੇ ਹੈਗੇ ਆ ਨਾ, ਜਿਹੜਾ ਪਿੱਛੇ ਰਹਿ ਜਾਂਦਾ ਹੈਗਾ। ਬਾਕੀ ਜਿਵੇਂ ਸਾਰੇ ਜਣੇ ਚਲੇ ਜਾਂਦੇ ਹੈਗੇ ਡਿਊਟੀ ਤੇ, ਤੇ ਨਿੱਕੇ ਨਿੱਕੇ ਕੰਮ ਤਾਂ ਵੈਸੇ ਹੀ ਖਤਮ ਨਹੀਂ ਹੁੰਦੇ, ਤੇ ਐਕਸਟਰਾ ਕੰਮ ਹੈਗਾ ਜਿਹੜਾ ਉਹ ਵਿੱਚ ਐਡ ਹੋ ਜਾਂਦਾ ਹੈਗਾ। ਇਸ ਕਰਕੇ ਮੈਂ ਸੱਚ ਹੈ ਜਿਹੜਾ ਆਪਦੀ ਫੈਮਿਲੀ, YouTube family ਦੇ ਨਾਲ ਸ਼ੇਅਰ ਕੀਤਾ ਹੈਗਾ ਹਨਾ। ਤੇ ਦੱਸਿਓ ਕਿੰਨਾ ਕਿੰਨਾ ਨੂੰ ਇਹ ਸੱਚੀ ਸੌ ਪਰਸੈਂਟ ਸੱਚ ਲੱਗਾ ਵੀ ਜਿਹੜਾ ਕੰਮ ਆਪਾਂ ਇੱਕ ਵਾਰੀ ਕਰ ਲਈਏ ਉਹ ਆਪਣੇ ਹੱਥ ਹੀ ਪੈ ਜਾਂਦਾ ਹੈਗਾ ਹਨਾ। ਤੇ ਲਓ ਜੀ, ਇੱਥੇ ਕਰਦੇ ਹੈਗੇ ਆ ਆਪਾਂ ਵਲੌਗ the and. ਗੱਲਾਂ ਬਾਤਾਂ ਬਹੁਤ ਹੋ ਗਈਆਂ, ਮਨ ਤਾਂ ਕਰਦਾ ਵੀ ਗੱਲਾਂ ਕਰੀ ਜਾਈਏ ਹਨਾ। ਤੇ ਮਿਲਦੇ ਆ ਕਿਸੇ ਨੈਕਸਟ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।